ਤਾਂ ਉਹਦਾ ਨਾਮ ਪਤਾ ਪੁੱਛ ਅਰਵਿੰਦਰ ਸਿੰਘ ਇਹ ਪਿੰਡ ਇਥੋਂ ਮਰੋਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ ਇਹਦੀ ਵਾਈਫ ਪ੍ਰੀਤੀ ਨਸ਼ਿਆ ਕੀਤਾ ਸਾਨੂੰ ਜਾਪਿਆ ਸੀ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਅੱਜ ਡੋਗ ਟੈਸਟ ਵੀ ਕਰਾਇਆ ਦੋਈ ਪੋਸਟ ਭਾਏ ਨੇ ਇਹ ਜਿਨ੍ਹਾਂ ਨੂੰ ਅਸੀਂ ਡੀਟੈਕਸ਼ਨ ਸੈਂਟਰ ਸਿਵਲ ਹਸਪਤਾਲ ਸਮਰਾਲਾ ਵਿਖੇ ਇਲਾਜ ਦੀਨ ਦਾਖਲ ਕਰਾ ਦਿੱਤਾ ਹੈ ਤੇ ਅੱਗੇ ਅੱਗੇ ਅਸੀਂ ਅਸੀਂ ਹੁਣ ਇਹਨਾਂ ਦੇ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਕਿੰਨੀ ਕੋ ਮਰਦੇ ਨੇ ਤੇ ਇਹਨਾਂ ਦੇ ਬੱਚਾ ਵੀ ਹੈ ਕੋ ਜੀ ਇਹਨਾਂ ਦੇ ਅਰਵਿੰਦਰ ਸਿੰਘ ਦੇ ਤੇ ਜਿਹੜੀ ਦੀ ਮਿਸ ਜੀ ਪ੍ਰੀਤੀ ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲ ਹੈ ਉਹ ਫਿਲਹਾਲ ਕਿੱਥੇ ਹੈ ਜਿਹੜੀ ਬੱਚੀ ਆ ਜ਼ਿੰਮੇਵਾਰ ਬੰਦਾ ਜੀ ਇੱਕ ਸਾਕਾ ਸਰਪੰਚ ਪਿੰਡ ਆਪਣੇ ਚੈਲਾ ਦਾ ਹਰਪਾਲ ਸਿੰਘ ਤੇ ਇਹਨਾਂ ਦੇ ਜਾਣ ਪਛਾਣ ਵਾਲੇ ਨੇ ਅਰਵਿੰਦਰ ਸਿੰਘ ਦੇ ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਮੁਲਾਜ਼ਮ ਵੀ ਕੋਈ ਡਿਊਟੀ ਲਗਾਈ ਹੋਈ ਹੈ ਉੱਥੇ ਹਾਂਜੀ ਅਸੀਂ ਕਨਸਟੇਬਲ ਜੀ ਕਨਸਟੇਬਲ ਬਕਾਇਦਾ ਪ੍ਰੋਵਾਈਡ ਕਰੀਆ ਉੱਥੇ ਡਿਊਟੀ ਲਗਾਈ ਹੈ ਜੀ ਇਹਨਾਂ ਦੀ ਹੈਲਪ ਕਰ ਸਕੇ ਕੰਮ ਕੀ ਕਰਦੇ ਨੇ ਕੁਝ ਪਤਾ ਨਹੀਂ ਜੀ ਜੀ ਜਿਹੜਾ ਰਵਿੰਦਰ ਸਿੰਘ ਸ਼ੋਪਰੇ ਮਕੈਨਿਕ ਸੀ ਜੀ ਤੇ ਪ੍ਰੋਪਰਟੀ ਡੀਲੀ ਦਾ ਵੀ ਕੰਮ ਕਰਦਾ ਜੀ ਜਿਹਦੀ ਵਾਈਫ ਹੈ ਹਾਊਸ ਵਾਈਫ ਆ ਇਹ ਖਾਣਦੇ ਆਦੀ ਸੀਗੇ ਜਦ ਫਿਲਹਾਲ ਤਾਂ ਸਿਰਫ ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਹਿਚ ਨੇ ਨਸ਼ਾ ਕਰਨ ਦੇ ਆਦੀ ਨੇ ਅੱਗੇ ਜੋ ਜੋ ਖੁਲਾਸੀ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ ਪਹਿਲਾਂ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੀ ਮਾਲਜੋਗ ਉਸਰੀ ਜੋਤੀ ਜادت ਦੇ ਦੇਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ-ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕਤ ਕਰ ਰਹੇ ਹਾਂ ਤੇ ਉਹਦੇ ਨਤੀਜੇ ਤਹਿਤ ਸਾਨੂੰ ਕੱਲ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾ ਦੇ ਸਹਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਬੀ ਨਸ਼ਾ ਕਰਨ ਦੇ ਆਦੀ ਨੇ ਨਸ਼ਾ ਦੇ ਵਿਅਕਤੀ ਨੇ ਤਾਂ ਤੁਰੰਤ ਰਿਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾਲਾ ਤਾਂ ਉਹਦਾ ਨਾਮ ਪਤਾ ਪੁੱਛ ਅਰਵਿੰਦਰ ਸਿੰਘ ਇਹ ਪਿੰਡ ਇਥੋਂ ਮਰੋਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ ਇਹਦੀ ਵਾਈਫ ਪ੍ਰੀਤੀ ਨਸ਼ਿਆ ਕੀਤਾ ਸਾਨੂੰ 잡 ਪਿਆ ਸੀ ਤੁਰੰਤ ਇਹਨਾਂ ਨੂੰ ਲੈ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਅੱਜ ਡਾਕ ਟੈਸਟ ਵੀ ਕਰਾਇਆ ਦੋਈ ਪੋਸਟ ਭਾਏ ਨੇ ਇਹ ਜਿਨ੍ਹਾਂ ਨੂੰ ਅਸੀਂ ਡੀਡਿਕਸ਼ਨ ਸੈਂਟਰ ਸਿਵਲ ਹਸਪਤਾਲ ਸਮਰਾਲਾ ਵਿਖੇ ਲਾਜਦੀਨ ਦਾਖਲ ਕਰਾ ਦਿੱਤਾ ਹੈ ਤੇ ਅੱਗੇ ਅੱਗੇ ਅਸੀਂ ਅਸੀਂ ਹੁਣ ਇਹਨਾਂ ਦੇ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਕਿੰਨੀ ਕੋਮਰ ਦੇ ਨੇ ਤੇ ਇਹਨਾਂ ਦੇ ਬੱਚਾ ਵੀ ਹੈ ਕੋਈ ਜੀ ਇਹਨਾਂ ਦੇ ਅਰਵਿੰਦਰ ਸਿੰਘ ਦੇ ਤੇ ਜਿਹੜੀ ਦੀ ਮਿਸ ਜੀ ਪ੍ਰੀਤੀ ਇਹ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲਾਂ ਦੀ ਉਹ ਫਿਲਹਾਲ ਕਿੱਥੇ ਹੈ ਜਿਹੜੀ ਬੱਚੀ ਆ ਜ਼ਿੰਮੇਵਾਰ ਬੰਦਾ ਜੀ ਇੱਕ ਸਾਬਕਾ ਸਰਪੰਚ ਪਿੰਡ ਆਪਣੇ ਚੈਲਾ ਦਾ ਹਰਪਾਲ ਸਿੰਘ ਤੇ ਇਹਨਾਂ ਦੇ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ ਮੁਲਾਜ਼ਮ ਵੀ ਕੋਈ ਡਿਊਟੀ ਲਗਾਈ ਹੋਈ ਉੱਥੇ ਹਾਂਜੀ ਅਸੀਂ ਕਨਸਟੇਬਲ ਲਈ ਕਨਸਟੇਬਲ ਬਕਾਇਦਾ ਪ੍ਰੋਵਾਈਡ ਕਰੀਆ ਉੱਥੇ ਡਿਊਟੀ ਲਗਾਈ ਆ ਜੀ ਇਹਨਾਂ ਦੀ ਹੈਲਪ ਕਰ ਸਕੇ ਕੰਮ ਕੀ ਕਰਦੇ ਨੇ ਕੁਝ ਪਤਾ ਜੀ ਜਿਹੜਾ ਰਵਿੰਦਰ ਸਿੰਘ ਸ਼ੌਕੜੇ ਮਕੈਨਿਕ ਸੀ ਜੀ ਤੇ ਪ੍ਰੋਪਰਟੀ ਡੀਲੀ ਵੀ ਕੰਮ ਕਰਦਾ ਜੀ ਜਿਹੜੀ ਵਾਈਫ ਹੈ ਹਾਊਸ ਵਾਈਫ ਆ ਇਹ ਖਾਣਦੇ ਆਦੀ ਸੀਗੇ ਜਦ ਫਿਲਹਾਲ ਤਾਂ ਸਿਰਫ ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਿਫਤਚ ਨੇ ਨਸ਼ਾ ਕਰਨ ਦੇ ਆਦੀ ਨੇ ਅੱਗੇ ਜੋ ਜੋ ਖੁਲਾਸੀ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ ਪਹਿਲਾਂ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਸਾਡੇ ਸਾਹਿਬ ਦੀ ਮਾਲਜੋਗੁਸਰੀ ਜੋਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ-ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕ ਕਰ ਰਹੇ ਹਾਂ ਤੇ ਉਹਦੇ ਨਤੀਜੇ ਤਹਿਤ ਸਾਨੂੰ ਕੱਲ ਇੱਕ ਪਿੰਡ ਉਟਾਲਾ ਤੋਂ ਪਤਵੰਤ ਤੇ ਸੱਜਣਾਂ ਦੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਬੀ ਨਸ਼ਾ ਕਰਦੇ ਆਦੀ ਨੇ ਨਸ਼ਾ ਦੇ ਵਿਅਕਤੀ ਦਾ ਤੁਰੰਤ ਰਿਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾੜ ਦਾ ਉਹਦਾ ਨਾਂ ਪਤਾ ਪੁੱਛਿਆ ਅਰਵਿੰਦਰ ਸਿੰਘ ਇਹ ਪਿੰਡ ਇਥੋਂ ਮਰੋਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ ਇਹਦੀ ਵਾਈਫ ਪ੍ਰੀਤੀ ਨਸ਼ਾ ਕੀਤਾ ਸਾਨੂੰ ਜਾਪਿਆ ਸੀ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਅੱਜ ਡਾਕ ਟੈਸਟ ਵੀ ਕਰਾਇਆ ਦੋਈ ਪੋਸਟ ਭਾਏ ਨੇ ਇਹ ਜਿਨ੍ਹਾਂ ਨੂੰ ਅਸੀਂ ਡਿਟੈਕਸ਼ਨ ਸੈਂਟਰ ਸਿਵਲ ਹੱਦ ਤਰ ਸਮਰਾਲਾ ਵਿਖੇ ਇਲਾਜ ਦੀ ਨਾਲ ਦਾਖਲ ਕਰਾ ਦਿੱਤਾ ਹੈ ਤੇ ਅੱਗੇ ਅੱਗੇ ਅਸੀਂ ਹੁਣ ਇਹਨਾਂ ਦੇ ਕਾਨੂੰਨ ਅਨੁਸਾਰ ਕਰ ਕਿੰਨੀ ਕੁ ਉਮਰ ਦੇ ਨੇ ਤੇ ਇਹਨਾਂ ਦੇ ਬੱਚਾ ਵੀ ਇੱਕ ਜੀ ਇਹਨਾਂ ਦੇ ਰਵਿੰਦਰ ਸਿੰਘ ਦੇ ਤੇ ਪ੍ਰੀਤੀ ਜੀ ਜੀ ਜ਼ਿੰਮੇਵਾਰ ਬੰਦਾ ਜੀ ਇੱਕ ਸਾਬਕਾ ਸਰਪੰਚ ਪਿੰਡ ਆਪਣੇ ਚੈਲਾ ਦਾ ਹਰਪਾਲ ਸਿੰਘ ਇਹਨਾਂ ਨੇ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ ਮੁਲਾਜ਼ਮ ਵੀ ਕੋਈ ਡਿਊਟੀ ਲਗਾਈ ਹੋਈ ਹੈ ਉੱਥੇ ਹਾਂਜੀ ਅਸੀਂ ਕਨਸਟੇਬਲਿਟੀ ਕਨਸਟੇਬਲ ਬਾਕਾਇਦਾ ਪ੍ਰੋਵਾਈਡਰ ਕਰੀਆ ਉੱਥੇ ਡਿਊਟੀ ਲਗਾਈ ਆ ਜੀ ਇਹਨਾਂ ਦੀ ਹੈਲਪ ਕਰ ਸਕੇ ਕੰਮ ਕੀ ਕਰਦੇ ਨੇ ਕੁਝ ਪਤਾ ਜੀ ਜਿਹੜਾ ਰਵਿੰਦਰ ਸਿੰਘ ਸ਼ੋਕਲੇ ਮਕੈਨਿਕ ਸੀ ਜੀ ਤੇ ਪ੍ਰੋਪਰਟੀ ਡੀਲੀ ਦਾ ਵੀ ਕੰਮ ਕਰਦਾ ਜੀ ਜਿਹੜੀ ਦੀ ਵਾਈਫ ਹੈ ਉਹ ਹਾਊਸ ਵਾਈਫ ਆ ਜੀ ਇਹ ਖਾਣਦੇ ਆਦੇ ਸੀਗੇ ਜਦ ਫਿਲਹਾਲ ਤਾਂ ਸਿਰ ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਹਿਹਚ ਨੇ ਨਸ਼ਾ ਕਰਨ ਦੇ ਆਦੀ ਨੇ ਅੱਗੇ ਜੋ ਜੋ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ ਪਹਿਲਾਂ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੇ ਮਾਲਜੋਗ ਸ੍ਰੀ ਜੋਤੀ ਜੀ ਦੇ ਦੇਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਜੁੱਧ ਨਸ਼ੇ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ-ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਤਤ ਕਰ ਰਹੇ ਆ ਤੇ ਉਹਦੇ ਨਤੀਜੇ ਤਹਿਤ ਸਾਨੂੰ ਕੱਲ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਦੇ ਸਹਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਬੀ ਨਸ਼ਾ ਕਰਦੇ ਆਦੀ ਨੇ ਨਸ਼ਾ ਦੇ ਵਿੱਚ ਨੇ ਤਾਂ ਤੁਰੰਤ ਰਿਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮਲਾਜ਼ਮ ਪਹੁੰਚੇ ਪਿੰਡ ਉਟਾਲਾ ਤਾਂ ਉਹਦਾ ਨਾਂ ਪਤਾ ਪੁੱਛਿਆ ਅਰਵਿੰਦਰ ਸਿੰਘ ਇਹ ਪਿੰਡ ਇਥੋਂ ਮਰੋਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ ਇਹਦੀ ਬਾਈ ਪ੍ਰੀਤੀ ਨਸ਼ਿਆ ਕੀਤਾ ਸਾਨੂੰ 잡 ਪਿਆ ਸੀ ਤੁਰੰਤ ਇਹਨਾਂ ਨੂੰ ਲਿਆ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਅੱਜ ਡਰਗ ਟੈਸਟ ਵੀ ਕਰਾਇਆ ਦੋਈ ਪੋਸਟ ਵਾਏ ਨੇ ਇਹ ਜਿਨ੍ਹਾਂ ਨੂੰ ਅਸੀਂ ਡੀਡਿਕਸ਼ਨ ਸੈਂਟਰ ਸਿਵਲ ਹਸਪਤਾਲ ਸਮਰਾਲਾ ਵਿਖੇ ਇਲਾਜ ਦੀਨ ਦਾਖਲ ਕਰਾ ਦਿੱਤਾ ਹੈ ਤੇ ਅੱਗੇ ਅੱਗੇ ਅਸੀਂ ਅਸੀਂ ਹੁਣ ਇਹਨਾਂ ਦੇ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਕਿੰਨੀ ਕੋਮਰ ਦੇ ਨੇ ਤੇ ਇਹਨਾਂ ਦੇ ਬੱਚਾ ਵੀ ਹੈ ਕੋਈ ਜੀ ਇੰਨੇ ਜੀ ਰਵਿੰਦਰ ਸਿੰਘ ਦੇ ਤੇ ਜਿਹੜੀ ਦੀ ਮੈਸੇਜ ਹੈ ਪ੍ਰੀਤੀ ਇਹਦੇ ਇੱਕ